ਇਹੀ ਤਿਉਹਾਰ ਹੁੰਦਾ ਜਿਹੜਾ ਕਿ ਮਤਲਬ ਭੈਣਾਂ ਆਪਣੇ ਭਰਾਵਾਂ ਵਾਸਤੇ ਉਹ ਕਰਦੀਆਂ, ਮਨਾਉਂਦੀਆਂ, ਮਤਲਬ ਬਹੁਤ ਖੁਸ਼ੀ ਹੈ।
ਹੂੰ, ਹੂੰ।
ਐਕਚੁਅਲੀ ਮੈਂ ਬ੍ਰਦਰ ਦੀ ਲੈ ਲਈ ਹੈ, ਮੈਂ ਭਾਬੀ ਦੀ ਸਿਲੈਕਟ ਕਰ ਰਹੀ ਹਾਂ, ਕਿਉਂਕਿ ਭਾਬੀਆਂ ਨਾਲ ਵੀ ਜ਼ਿਆਦਾ ਹੁੰਦਾ ਪਿਆਰ।
ਹੂੰ, ਹੂੰ। ਵੈਸੇ ਤਾਂ ਐਕਸਾਈਟਮੈਂਟ ਤੁਹਾਡੇ ਫੇਸ ਤੋਂ ਹੀ ਨਜ਼ਰ ਆ ਰਹੀ ਹੈ ਵੀ ਤੁਸੀਂ ਰੱਖੜੀ ਨੂੰ ਲੈ ਕੇ ਬਹੁਤ ਜ਼ਿਆਦਾ ਐਕਸਾਈਟਿਡ ਵੀ ਹੋ ਤੇ ਚੂਜ਼ੀ ਵੀ ਹੋ।
ਹਾਂਜੀ, ਉਹ ਤਾਂ ਹੈ ਹੀ ਹੈ। ਸਾਰੀਆਂ ਭੈਣਾਂ ਨੂੰ ਇਸ ਦਿਨ ਦਾ ਇੰਤਜ਼ਾਰ ਹੁੰਦਾ ਕਿ ਸਾਲ ਬਾਅਦ ਆਉਂਦਾ, ਭਰਾਵਾਂ ਦੀ ਉਮਰ ਲੰਬੀ ਹੋਵੇ, ਇਸ ਕਰਕੇ ਅਸੀਂ ਰੱਖੜੀ ਬੰਨ੍ਹਦੇ ਹਾਂ ਉਹਨਾਂ ਲਈ।
ਤੇ ਹੋਰ ਤੁਸੀਂ ਆਪਣੇ ਭਰਾ ਬਾਰੇ ਕੀ ਕਹਿਣਾ ਚਾਹੋਗੇ?
ਮੇਰਾ ਭਰਾ ਮੈਨੂੰ ਬਹੁਤ ਕਿਊਟ ਲੱਗਦਾ, ਛੋਟਾ ਆ।
ਹੂੰ।
ਉਹ ਮੇ ਹਮੇਸ਼ਾ ਮੇਰੇ ਨਾਲ ਖੇਲਦਾ।
ਹੂੰ, ਹੂੰ।
ਮੈਂ ਜੋ ਕਹਾਂ, ਮੇਰੇ ਵਾਂਗ ਦੇ ਮੇਰੇ ਵੱਲ ਦੇਖਦਾ, ਮੇਰੇ ਨਾਲ ਖੇਲਦਾ। ਮੈਂ ਮੈਂ ਉਹਦੇ ਨਾਲ ਖੇਲਦੀ ਰਹਿੰਦੀ ਹਾਂ ਅਤੇ ਮੈਨੂੰ ਬਹੁਤ ਵਧੀਆ ਲੱਗਦਾ।
ਹੂੰ।
ਤਿੰਨ ਸਾਢੇ ਤਿੰਨ ਘੰਟੇ ਹੋ ਗਏ ਆ ਗਰਮੀ 'ਚ ਘੁੰਮਦੇ ਵੇਲੇ।
ਸਰ, ਮਤਲਬ ਅੱਜ ਤੁਸੀਂ ਸਪੈਸ਼ਲ ਛੁੱਟੀ ਲਿੱਤੀ ਹੈ ਕਿਉਂਕਿ ਤੁਸੀਂ ਆਪਣੀ ਮਿਸਿਸ ਨਾਲ ਸ਼ਾਪਿੰਗ ਕਰਾਣੀ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਮੈਮ, ਤੁਹਾਡੀ ਸਮਾਈਲ ਬਹੁਤ ਜ਼ਿਆਦਾ ਪਿਆਰੀ ਹੈ, ਰੱਖੜੀ ਕਰਕੇ ਤੁਹਾਡੀ ਜਿਹੜੀ ਐਕਸਾਈਟਮੈਂਟ ਹੈ ਉਹ ਸਾਫ਼ ਨਜ਼ਰ ਆ ਰਹੀ ਹੈ।
ਉਹ ਸਾਰਿਆਂ ਨੂੰ ਹੁੰਦੀ ਹੈ ਜੀ।
ਬਿਲਕੁਲ।
ਰੱਖੜੀ ਦਾ ਤਿਉਹਾਰ ਹੀ ਇੱਦਾਂ ਦਾ ਇੱਕ ਹੈਗਾ ਕਿ।
ਹੂੰ, ਹੂੰ।
ਇਹ ਤੁਸੀਂ ਬੈਟਰ ਜਾਣਦੇ ਹੋ ਕਿ ਲੇਡੀਜ਼ ਤਾਂ ਹਰ ਚੀਜ਼ 'ਚ ਚੂਜੀ ਹੋ ਚੁੱਕੀਆਂ।
ਬਿਲਕੁਲ।
ਬੰਦੇ ਨੇ ਤਾਂ ਪੈਂਟ ਸ਼ਰਟ ਪਾਣੀ ਹੁੰਦੀ ਹੈ, ਉਹ ਪਾਣੀ ਆ, ਤੇ ਲੇਡੀ ਨੇ ਪਾਣੇ ਹੋਣ ਤਾਂ ਇੱਕ ਸੂਟ ਨਹੀਂ, ਸੌ ਸੂਟ ਖੋਲ੍ਹਣੇ ਪੈਂਦੇ ਆ।
ਹਾਂਜੀ।
ਲੇਡੀ ਜ਼ਿਆਦਾ ਚੂਜੀ ਨੇ, ਇਹ ਤਾਂ ਇਹਦੇ ਕੁਝ ਕਹਿਣ ਦੀ ਜ਼ਰੂਰਤ ਨਹੀਂ। I can not comment on this point.
ਬਿਲਕੁਲ, ਬਿਲਕੁਲ।
ਇਹ ਤਾਂ ਭਾਈ ਭੈਣ ਦੇ ਆਪਣੇ ਪਿਆਰ ਦਾ ਤਿਉਹਾਰ ਆ।
ਹੂੰ, ਹੂੰ।
ਇਹ ਤੋਂ ਆਪਣੇ ਹਿੰਦੁਸਤਾਨ ਦਾ ਕਲਚਰ ਇਹ ਹੈ ਕਿ ਇੱਥੇ ਇੱਕ ਦੂਸਰੇ ਨਾਲ ਪਿਆਰ ਵੰਡਿਆ ਜਾਂਦਾ ਤੇ ਪਿਆਰ ਵੰਡਣ ਦਾ ਇੱਕ ਇਹ ਮੌਕਾ ਵੀ ਹੁੰਦਾ ਤੇ ਕੁਦਰਤ ਨੇ ਤਿਉਹਾਰ ਵੀ ਬਣਾਇਆ।
ਹੂੰ। ਬਿਲਕੁਲ।
ਇਹ ਤਿਉਹਾਰ ਤਾਂ ਸਾਡੇ ਵਾਸਤੇ ਬਹੁਤ ਸਪੈਸ਼ਲ ਹੈ, ਭੈਣਾਂ ਵਾਸਤੇ, ਕਿ ਬਹੁਤ ਖੁਸ਼ੀ ਹੈ ਸਾਨੂੰ।
ਹਾਂਜੀ।
ਆਪਣੇ ਵਾਸਤੇ ਕੋਈ ਕੁਛ ਨਹੀਂ ਕਰਦੀਆਂ ਨੇ, ਸਭ ਪਰਿਵਾਰ ਵਾਸਤੇ ਕਰਦੀਆਂ ਨੇ, ਬੱਚੇ ਨੇ, ਭਰਾ ਵਾ, ਸਭ ਦੇ ਸਭ ਨੂੰ ਲੈ ਕੇ ਚੱਲਣ ਵਾਲੇ ਨੇ।
ਹੂੰ, ਹੂੰ।
ਕਿ ਛੋਟੇ ਹੁੰਦੇ ਸੀਗੇ ਕਿ ਬ੍ਰਦਰ ਨੂੰ ਕ- ਉਹਨੇ ਕਹਿਣਾ ਕਿ ਮੈਨੂੰ ਇਹ ਵਾਲੀ ਰੱਖੜੀ ਬੰਨ੍ਹਿਓ, ਕਿ ਅਸੀਂ ਕਹਿਣਾ ਨਹੀਂ, ਅਸੀਂ ਇਹ ਜੇ ਉਹ ਵਾਲੀ ਰੱਖੜੀ ਬੰਨ੍ਹੀ ਫਿਰ ਸਾਨੂੰ ਪੈਸੇ ਵੀ ਜ਼ਿਆਦਾ ਚਾਹੀਦੇ ਆ।
ਹੂੰ, ਹੂੰ।
ਉਦੋਂ ਚਲੋ ਬਚਪਨਾ ਸੀ, ਹੁਣ ਤਾਂ ਇੱਕ ਸਿਰਫ ਪਿਆਰ ਹੈ ਕਿ ਚਲੋ।
ਹਾਂਜੀ। ਕੁਝ ਵਰਡਸ ਆਪਣੀ ਵਾਈਫ ਲਈ।
ਲਾਈਫ ਪਾਰਟਨਰ ਹੈਗੇ ਨੇ, ਉਹਦੇ ਵਾਸਤੇ ਜੀ ਜੀ ਰਿਹਾ, ਕਮਾ ਰਿਹਾ, ਸਾਰਾ ਕੁਛ ਉਹਦੇ ਵਾਸਤੇ ਹੀ ਹੈ।
City home news ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਕੱਲ ਦੁਨੀਆ ਭਰ ਵਿੱਚ ਰੱਖੜੀ ਦਾ ਤਿਉਹਾਰ ਮਨਾਇਆ ਜਾਵੇਗਾ, ਉਹ ਤਿਉਹਾਰ ਜੋ ਕਿ ਭੈਣ ਅਤੇ ਭਰਾ ਦੇ ਪਵਿੱਤਰ ਰਿਸ਼ਤੇ ਦਾ ਤਿਉਹਾਰ ਹੁੰਦਾ ਹੈ। ਤੇ ਅੱਜ ਅਸੀਂ ਆਏ ਹਾਂ ਲੁਧਿਆਣਾ ਦੇ ਜਵਾਹਰ ਨਗਰ ਕੈਂਪ ਦੇ ਵਿੱਚ, ਜਿੱਥੇ ਕਿ ਤੁਸੀਂ ਰੌਣਕ ਮੇਲਾ ਵੇਖ ਸਕਦੇ ਹੋ, ਨਵੀਂ ਨਵੀਂ ਰੱਖੜੀਆਂ ਤੇ ਭੈਣਾਂ ਦਾ ਜਿਹੜਾ ਚਾਅ ਹੈ, ਭੈਣਾਂ ਦੀ ਜਿਹੜੀ ਐਕਸਾਈਟਮੈਂਟ ਹੈ, ਉਹ ਵੀ ਅਸੀਂ ਤੁਹਾਨੂੰ ਦਿਖਾਵਾਂਗੇ। ਕਿੰਨੇ ਕੁ ਐਕਸਾਈਟਿਡ ਹੋ ਰੱਖੜੀ ਨੂੰ ਲੈ ਕੇ?
ਬਹੁਤ ਜ਼ਿਆਦਾ।
ਅੱਛਾ।
ਇਹੀ ਤਿਉਹਾਰ ਹੁੰਦਾ ਜਿਹੜਾ ਕਿ ਮਤਲਬ ਭੈਣਾਂ ਆਪਣੇ ਭਰਾਵਾਂ ਵਾਸਤੇ ਉਹ ਕਰਦੀਆਂ, ਮਨਾਉਂਦੀਆਂ, ਮਤਲਬ ਬਹੁਤ ਖੁਸ਼ੀ ਹੈ।
ਹੂੰ, ਹੂੰ। ਅੱਛਾ।
ਐਕਚੁਅਲੀ ਮੈਂ ਰੋਪੜ ਤੋਂ ਆਈ, ਲੁਧਿਆਣੇ ਮੇਰੇ ਪੇਕੇ ਆ, ਆਪਣੇ ਬ੍ਰਦਰ ਨੂੰ ਰੱਖੜੀ ਬੰਨ੍ਹਣ।
ਹੂੰ, ਹੂੰ। ਅੱਛਾ, ਅੱਛਾ। ਹੂੰ।
ਤੇ ਮੈਮ, ਅਸੀਂ ਵੇਖ ਰਹੇ ਸੀ ਤੁਸੀਂ ਨਾ ਬੜੇ ਮਤਲਬ ਜਿਵੇਂ ਹੁੰਦਾ ਨਾ ਰੱਖੜੀਆਂ ਨੂੰ ਲੈ ਕੇ ਬਹੁਤ ਸਿਲੈਕਟਿਵ ਹੋ।
ਹਾਂਜੀ ਬੜੀ ਹਾਂਜੀ ਬਹੁਤ ਹਾਂਜੀ, ਬਹੁਤ ਜ਼ਿਆਦਾ। ਐਕਚੁਅਲੀ ਮੈਂ ਬ੍ਰਦਰ ਦੀ ਲੈ ਲਈ ਹੈ, ਮੈਂ ਭਾਬੀ ਦੀ ਸਿਲੈਕਟ ਕਰ ਰਹੀ ਹਾਂ, ਕਿਉਂਕਿ ਭਾਬੀਆਂ ਨਾਲ ਵੀ ਜ਼ਿਆਦਾ ਹੁੰਦਾ ਪਿਆਰ।
ਹੂੰ, ਹੂੰ। ਹਾਂਜੀ।
ਤੇ ਉਹੀ ਮੈਂ ਬਸ ਦੇਖਣ ਚ ਹਾਂ ਕਨਫਿਊਜ਼ ਹੋ ਰਹੀ ਹਾਂ ਕਿ ਕਿਹੜੀ ਲਵਾਂ, ਕਿ ਜ਼ਿਆਦਾ ਅੱਛੀ ਮਿਲ ਜੇ।
ਹੂੰ, ਹੂੰ। ਹਾਂਜੀ, ਤੇ ਮੈਮ ਇੱਕ ਗੱਲ ਦੱਸੋ, ਹੈ ਨਾ, ਜਿਵੇਂ ਹੁਣ ਤੁਹਾਡਾ ਵਿਆਹ ਹੋ ਗਿਆ ਤੇ ਤੁਸੀਂ ਰੋਪੜ ਤੋਂ ਆਏ ਹੋ ਵੀਰੇ ਨੂੰ ਰੱਖੜੀ ਬੰਨਣ ਲਈ, ਤੇ ਮਤਲਬ ਵਿਆਹ ਤੋਂ ਪਹਿਲਾਂ ਤੇ ਹੁਣ ਦੀ ਰੱਖੜੀ ਵਿੱਚ ਕਿੰਨਾ ਕੁ ਡਿਫਰੈਂਸ ਹੈ?
ਹਾਂਜੀ। ਹਾਂਜੀ ਹਾਂਜੀ।
ਮਤਲਬ ਕਿਹੜੇ ਬਦਲਾਵ ਤੁਹਾਨੂੰ ਨਜ਼ਰ ਆਏ?
ਬਹੁਤ ਬਦਲਾਵ, ਇੱਕ ਐਕਸਾਈਟਡ ਹੁੰਦਾ ਕਿ ਚਲੋ ਕਿ ਪੇਕੇ ਘਰ ਜਾਣਾ, ਠੀਕ ਆ, ਕਿ ਬ੍ਰਦਰ ਨਾਲ ਵੀ ਸਾਰੇ ਮਤਲਬ ਫੈਮਿਲੀ ਇੱਕ ਬਹਾਨੇ ਨਾਲ ਭੈਣਾਂ ਮਿਲਦੀਆਂ ਕਿ ਭਰਾਵਾਂ ਨੂੰ ਰੱਖੜੀ ਬੰਨੀ ਦੀ ਹੈ।
ਹੂੰ।
ਇਹ ਤਿਉਹਾਰ ਤਾਂ ਸਾਡੇ ਵਾਸਤੇ ਬਹੁਤ ਸਪੈਸ਼ਲ ਹੈ ਭੈਣਾਂ ਵਾਸਤੇ, ਕਿ ਬਹੁਤ ਖੁਸ਼ੀ ਹੈ ਸਾਨੂੰ।
ਹਾਂਜੀ। ਤੇ ਮੈਮ, ਇਹ ਰੱਖੜੀ ਦਾ ਜਿਹੜਾ ਤਿਉਹਾਰ ਹੈ ਭੈਣ ਭਰਾ ਦੇ ਰਿਸ਼ਤੇ ਦਾ ਹੈ, ਤੇ ਜਿਹੜੇ ਭੈਣ ਭਰਾ ਦਾ ਜਿਹੜਾ ਰਿਸ਼ਤਾ ਹੁੰਦਾ ਬੜਾ ਚਟਪਟਾ ਜਿਹਾ ਰਿਸ਼ਤਾ ਹੁੰਦਾ ਹੈ, ਪਿਆਰ ਹੁੰਦਾ ਹੈ ਪਰ ਹੂੰ, ਹੂੰ।
ਹਾਂਜੀ ਬਿਲਕੁਲ। ਬਿਲਕੁਲ ਬਿਲਕੁਲ, ਨੋਕ ਝੋਕ, ਹਾਂਜੀ, ਨੋਕ ਝੋਕ ਵੀ ਹੁੰਦੀ ਆ, ਪਿਆਰ ਵੀ ਹੁੰਦਾ ਬਹੁਤ ਜ਼ਿਆਦਾ। ਇੱਕ ਕੇਅਰ ਹੋ ਜਾਂਦੀ ਹੈ ਕਿ ਚਲੋ ਕਿ ਸਾਨੂੰ ਇਸ ਤਿਉਹਾਰ ਨੂੰ ਕੀ ਹੁੰਦਾ ਕਿ ਸਾਰੀਆਂ ਭੈਣਾਂ ਨੂੰ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਸਭ ਨੂੰ ਇਹ ਸੈਲੀਬ੍ਰੇਸ਼ਨ ਕਰਨਾ ਚਾਹੀਦਾ ਇਸ ਤਿਉਹਾਰ ਨੂੰ।
ਹੂੰ। ਤੇ ਮੈਮ, ਤੁਹਾਡੀ ਬਚਪਨ ਦੀ ਕੋਈ ਇੱਦਾਂ ਦੀ ਮੈਮਰੀ ਜੋ ਬੜੀ ਅਨੋਖੀ ਚਟਪਟੀ ਜਿਹੀ ਹੋਵੇ?
ਹਾਂਜੀ, ਹੈ ਕਿ ਛੋਟੇ ਹੁੰਦੇ ਸੀਗੇ ਕਿ ਬ੍ਰਦਰ ਨੂੰ ਕ ਉਹਨੇ ਕਹਿਣਾ ਕਿ ਮੈਨੂੰ ਇਹ ਵਾਲੀ ਰੱਖੜੀ ਬੰਨਿਓ, ਕਿ ਅਸੀਂ ਕਹਿਣਾ ਨਹੀਂ, ਅਸੀਂ ਇਹ ਜੇ ਉਹ ਵਾਲੀ ਰੱਖੜੀ ਬੰਨੀ ਫਿਰ ਸਾਨੂੰ ਪੈਸੇ ਵੀ ਜ਼ਿਆਦਾ ਚਾਹੀਦੇ ਆ।
ਹੂੰ, ਹੂੰ।
ਉਦੋਂ ਚਲੋ ਬਚਪਨਾ ਸੀ, ਹੁਣ ਤਾਂ ਇੱਕ ਸਿਰਫ ਪਿਆਰ ਹੈ ਕਿ ਚਲੋ ਕਿ ਕਿ ਪੈਸੇ ਨਾਲ ਤੇ ਨਹੀਂ ਹੁੰਦਾ, ਕਿ ਇੱਕ ਤਿਉਹਾਰ ਨਾਲ ਹੀ ਚਲੋ ਹੁੰਦਾ ਕਿ ਸਾਨੂੰ ਕਿ ਦਿਨ ਆਇਆ ਕਿ ਬਸ।
ਹਾਂਜੀ। ਹੂੰ, ਹੂੰ। ਹੂੰ, ਹੂੰ, ਹੂੰ। ਜਿਵੇਂ ਮਤਲਬ ਅਸੀਂ ਵੇਖ ਸਕਦੇ ਹਾਂ ਤੁਸੀਂ ਬਹੁਤ ਜ਼ਿਆਦਾ ਐਕਸਾਈਟਿਡ ਵੀ ਨਜ਼ਰ ਆ ਰਹੇ ਹੋ ਤੇ ਰੱਖੜੀਆਂ ਨੂੰ ਲੈ ਕੇ ਬਹੁਤ ਜ਼ਿਆਦਾ ਸਿਲੈਕਟਿਵ ਹੋ, ਹੈ ਨਾ, ਤੇ ਤੁਹਾਡੇ ਅੰਦਰ ਇੱਕ ਚਾਅ ਜਿਹੜਾ ਉਹ ਸਾਫ਼ ਨਜ਼ਰ ਆ ਰਿਹਾ ਹੈ।
ਹਾਂਜੀ। ਹਾਂਜੀ। ਬਿਲਕੁਲ ਬਿਲਕੁਲ ਜੀ ਬਿਲਕੁਲ। ਮੈਂ ਤੁਹਾਨੂੰ ਦੱਸਿਆ ਨਾ ਕਿ ਇਹੀ ਤਿਉਹਾਰ ਹੈ ਜਿਹੜਾ ਕਿ ਇੱਕ ਲੇਡੀਜ਼ ਵਾਸਤੇ, ਭੈਣਾਂ ਵਾਸਤੇ, ਕਿ ਭਰਾਵਾਂ ਦਾ ਹੈ ਕਿ।
ਹੂੰ, ਹੂੰ। ਅੱਛਾ, ਤੇ ਤੇ ਰੱਖੜੀਆਂ ਵੀ ਕਾਫੀ ਵੱਖਰੇ ਟਾਈਪਸ ਦੀ ਜਿਹੜੀ ਨਜ਼ਰ ਆ ਰਹੀਆਂ ਨੇ।
ਹਾਂਜੀ ਹਾਂਜੀ, ਬਹੁਤ ਪਿਆਰੀਆਂ ਨੇ ਸਾਰੀਆਂ। ਮੈਂ ਉਹੀ ਦੇਖ ਰਹੀ ਤਾਂ ਹੀ ਕਨਫਿਊਜ਼ ਹੋਈ ਵੀ ਹਾਏ ਇਹ ਵੀ ਲੈ ਲਾ, ਉਹ ਵੀ ਲੈ ਲਾ, ਕਿ ਆਪਣੇ ਬ੍ਰਦਰ ਵਾਸਤੇ। ਤੇ ਹੁਣ ਮੈਂ ਕਿਹਾ ਚਲੋ ਨਾਲ ਤੁਹਾਨੂੰ ਪਤਾ ਕਿ ਅੱਜ ਕੱਲ੍ਹ ਇਹ ਹੈ ਕਿ ਭਾਬੀਆਂ ਨੂੰ ਵੀ ਰੱਖੜੀ ਬੰਨ੍ਹਣੀ ਹੈ ਨਾ, ਤੇ ਉਹੀ ਬਸ ਮੈਂ ਸਿਲੈਕਟ ਕਰ ਰਹੀ ਹਾਂ, ਕਨਫਿਊਜ਼ ਹੋਈ ਪਈ ਹਾਂ।
ਬਿਲਕੁਲ, ਬਿਲਕੁਲ, ਹਾਂਜੀ।
ਰੱਖੜੀ।
ਰੱਖੜੀ, ਅੱਛਾ, ਤੁਹਾਨੂੰ ਰੱਖੜੀ ਪਸੰਦ ਹੈ?
ਯੈਸ। ਹਾਂਜੀ।
ਅੱਛਾ, ਤੇ ਤੁਹਾਡਾ ਵੀਰਾ ਛੋਟਾ ਹੈ ਕਿ ਵੱਡਾ ਹੈ?
ਵੱਡਾ।
ਰੱਖੜੀ ਤੁਹਾਡਾ ਫੇਵਰੇਟ ਫੈਸਟੀਵਲ ਹੈ?
ਹਾਂਜੀ।
ਅੱਛਾ, ਤੇ ਤੁਹਾਡਾ ਵੀ ਵੀਰਾ ਵੱਡਾ ਹੈ?
ਨਹੀਂ ਨਹੀਂ, ਮੇਰਾ ਛੋਟਾ ਹਾਲੇ ਵਨ ਇਅਰਸ ਦਾ ਹੋਇਆ ਮੇਰਾ ਭਰਾ।
ਅੱਛਾ, ਤੇ ਜਿਵੇਂ ਤੁਸੀਂ ਵੱਡੀ ਭੈਣ ਹੋ ਤੇ ਤੁਹਾਡਾ ਭਰਾ ਹਜੇ ਸਿਰਫ ਇੱਕ ਸਾਲ ਦਾ, ਤਾਂ ਤੁਹਾਨੂੰ ਮਤਲਬ ਕਿੱਦਾਂ ਦਾ ਲੱਗਦਾ? ਤੁਸੀਂ ਉਹਨੂੰ ਕਿੱਦਾਂ ਉਹਦੀ ਕੇਅਰ ਕਰਦੇ ਹੋ?
ਉਹ ਮੰਮਾ ਜੋ ਕਹਿੰਦੇ ਮੈਂ ਉਹਨਾਂ ਦੀ ਗੱਲ ਮੰਨਦੀ ਹਾਂ, ਨਾਲ ਮੈਂ ਆਪਣੇ ਭਰਾ ਦੀ ਵੀ ਕੇਅਰ ਕਰਦੀ ਹਾਂ।
ਹੂੰ, ਹੂੰ।
ਮੰਮਾ ਮੰਮਾ ਦੇ ਨਾਲ ਹੈਲਪ ਕਰਦੀ ਹਾਂ ਮੰਮਾ ਦੀ ਅਤੇ ਫਿਰ ਉਹਦੀ ਕੇਅਰ ਕਰਦੇ ਹਾਂ ਇੱਦਾਂ ਅਸੀਂ।
ਤੇ ਤੁਹਾਡਾ ਭਰਾ ਬੋਲਣ ਲੱਗ ਗਿਆ?
ਹਾਂਜੀ ਹਾਂਜੀ, ਥੋੜ੍ਹਾ ਥੋੜ੍ਹਾ ਬੋਲਦਾ।
ਤੇ ਜਦੋਂ ਤੁਹਾਨੂੰ ਦੀਦੀ ਕਹਿੰਦਾ, ਤੁਹਾਨੂੰ ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਦਾ ਹੈ।
ਹੂੰ ਤੇ ਹੁਣ ਇੱਥੇ ਇੰਨੀ ਸਾਰੀ ਰੱਖੜੀਆਂ ਨੇ ਤੇ ਤੁਹਾ ਮਤਲਬ ਤੁਸੀਂ ਆਪਣੇ ਭਰਾ ਲਈ ਕਿਹੜੀ ਰੱਖੜੀ ਸਿਲੈਕਟ ਕਰੋਗੇ ਇੱਧਰੋਂ?
ਅਸੀਂ ਮੰਮਾ ਬਹੁਤ ਛੋਟੀ ਜਿਹੀ ਕੀਤੀ ਕਿ ਉਹਦੇ ਚੁੱਭੇ ਨਾ, ਤਾਂ ਮੈਂ ਛੋਟੀ ਜਿਹੀ ਲਿੱਤੀ ਸੀ।
ਹੂੰ ਕਿਸੇ ਨੇ ਸੱਚ ਹੀ ਕਿਹਾ ਵੀ ਜਿਹੜੀ ਵੱਡੀ ਭੈਣਾਂ ਹੁੰਦੀਆਂ ਨੇ, ਉਹ ਮਾਵਾਂ ਵਰਗੀਆਂ ਹੁੰਦੀਆਂ ਨੇ। ਭਾਵੇਂ ਕੁੜੀ ਜਿਹੜੀ ਹੈ ਇਹ ਹਜੇ ਬਹੁਤ ਛੋਟੀ ਹੈ, ਪਰ ਫਿਰ ਵੀ ਇਹਨੇ ਆਪਣੇ ਭਰਾ ਦਾ ਬੜਾ ਸੋਚਿਆ ਹੈ। ਇਹਦਾ ਕਹਿਣਾ ਹੈ ਕਿ ਇਹਨੇ ਬਹੁਤ ਹੀ ਛੋਟੀ ਰੱਖੜੀ ਜਿਹੜੀ ਸਿਲੈਕਟ ਕੀਤੀ ਹੈ, ਕਿਉਂਕਿ ਕਈ ਵਾਰੀ ਬੱਚੇ ਦੇ ਜਿਹੜੇ ਰੈਸ਼ਿਸ ਹੋ ਜਾਂਦੇ ਆ, ਉਹ ਬੱਚਿਆਂ ਨੂੰ ਚੁੱਭਦੀ ਹੈ। ਤੇ ਹੋਰ ਤੁਸੀਂ ਆਪਣੇ ਭਰਾ ਬਾਰੇ ਕੀ ਕਹਿਣਾ ਚਾਹੋਗੇ?
ਮੇਰਾ ਭਰਾ ਮੈਨੂੰ ਬਹੁਤ ਕਿਊਟ ਲੱਗਦਾ, ਛੋਟਾ ਆ।
ਹੂੰ
ਉਹ ਮੇ ਹਮੇਸ਼ਾ ਮੇਰੇ ਨਾਲ ਖੇਲਦਾ।
ਹੂੰ ਹੂੰ
ਮੈਂ ਜੋ ਕਹਾਂ ਮੇਰੇ ਵਾਂਗ ਦੇ ਮੇਰੇ ਵੱਲ ਦੇਖਦਾ, ਮੇਰੇ ਨਾਲ ਖੇਲਦਾ, ਮੈਂ ਮੈਂ ਉਹਦੇ ਨਾਲ ਖੇਲਦੀ ਰਹਿੰਦੀ ਹਾਂ ਅਤੇ ਮੈਨੂੰ ਬਹੁਤ ਵਧੀਆ ਲੱਗਦਾ।
ਹੂੰ ਤੇ ਹੁਣ ਤੁਸੀਂ, ਅਸੀਂ ਵੇਖ ਰਹੇ ਤੁਸੀਂ ਯੂਨੀਫਾਰਮ ਵਿੱਚ ਹੋ, ਤੁਸੀਂ ਸਕੂਲੋਂ ਇੱਧਰ ਆਏ ਹੋ ਆਪਣੇ ਭਰਾ ਲਈ ਰੱਖੜੀ ਲੈਣ।
ਹਾਂਜੀ।
ਅੱਛਾ, ਮਤਲਬ ਐਕਸਾਈਟਮੈਂਟ ਪੂਰੀ ਹੈ।
ਹਾਂਜੀ, ਬਹੁਤ ਐਕਸਾਈਟਮੈਂਟ ਹੈ ਮੈਨੂੰ।
ਅੱਛਾ, ਤੇ ਮਤਲਬ ਜਿਵੇਂ ਤੁਹਾਡਾ ਭਰਾ ਹਜੇ ਬਹੁਤ ਛੋਟਾ, ਤੇ ਜਦ ਤੁਸੀਂ ਪਹਿਲੀ ਵਾਰ ਉਹਦੇ ਰੱਖੜੀ ਬੰਨੀ ਸੀ, ਉਸ ਟਾਈਮ ਤੁਹਾਨੂੰ ਕਿੱਦਾਂ ਦਾ ਲੱਗਿਆ?
ਬਹੁਤ ਵਧੀਆ ਲੱਗਿਆ ਸੀ। ਉਦੋਂ ਮੇਰਾ ਭਰਾ ਬਹੁਤ ਛੋਟਾ ਸੀਗਾ ਜਦੋਂ ਮੈਂ ਉਹਨੂੰ ਰੱਖੜੀ ਬੰਨੀ ਸੀ।
ਅੱਛਾ। Hello ma'am.
ਹਾਂਜੀ।
ਅਸੀਂ ਵੇਖ ਰਹੇ ਤੁਸੀਂ ਰੱਖੜੀ ਦੀ ਸ਼ਾਪਿੰਗ ਕਰ ਰਹੇ ਹੋ, ਕਿੰਨਾ ਕੁ ਐਕਸਾਈਟਿਡ ਹੋ ਰੱਖੜੀ ਨੂੰ ਲੈ ਕੇ?
ਬਹੁਤ ਜ਼ਿਆਦਾ।
ਤੇ ਮੈਮ, ਕਿੰਨੇ ਕੁ ਟਾਈਮ ਬਾਅਦ ਤੁਸੀਂ ਆਪਣੇ ਭਰਾ ਨੂੰ ਮਿਲਣ ਜਾ ਰਹੇ ਹੋ ਰੱਖੜੀ ਤੇ?
ਕਾਫੀ ਟਾਈਮ ਬਾਅਦ।
ਅੱਛਾ।
ਹੂੰ।
ਹੂੰ ਤੇ ਫਿਰ ਮੈਮ, ਪਹਿਲਾਂ ਤਾਂ ਤੁਸੀਂ ਇੱਕ ਇਹ ਗੱਲ ਦੱਸੋ ਵੀ ਜਿਵੇਂ ਭੈਣ ਭਰਾ ਦਾ ਰਿਸ਼ਤਾ ਜਿਹੜਾ ਹੁੰਦਾ ਹੈ, ਉਹ ਖੱਟਾ ਮਿੱਠਾ ਹੁੰਦਾ ਹੈ, ਖੱਟਾ ਮਿੱਠਾ ਰਿਸ਼ਤਾ।
ਨਹੀਂ, ਸਾਡਾ ਮਿੱਠਾ ਹੀ ਆ ਜੀ, ਹੈਗਾ ਹੀ ਆ ਸਵੀਟ।
ਸਵੀਟ।
ਹੂੰ।
ਤੇ ਮਤਲਬ ਬਚਪਨ ਦੀ ਕੋਈ ਯਾਦ ਜਿਹੜੀ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੋ?
ਬਚਪਨ ਦੀਆਂ ਯਾਦਾਂ ਤਾਂ ਹੁਣ ਗ੍ਰਸਤੀ 'ਚ ਖੋ ਗਈਆਂ ਆ, ਹੁਣ ਨਜ਼ਰ ਆ ਰਹੀਆਂ ਆ।
ਸਰ, ਅਸੀਂ ਵੇਖ ਰਹੇ ਹਾਂ ਤੁਸੀਂ ਇੰਨੇ ਸਾਰੇ ਸ਼ਾਪਿੰਗ ਬੈਗਸ ਤੁਸੀਂ ਹੱਥ 'ਚ ਫੜੇ ਹੋਏ ਆ, ਤੁਸੀਂ ਬਾਈਕ ਤੇ ਬੈਠੇ ਹੋ ਇੰਨੀ ਧੁੱਪ ਦੇ ਵਿੱਚ। ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਮਤਲਬ ਆਪਣੀ ਵਾਈਫ ਨੂੰ ਸ਼ਾਪਿੰਗ ਕਰਾਉਂਦੇ ਨੂੰ?
ਤੁਸੀਂ ਲਾ ਲਓ, ਮੈਂ ਇੱਕ ਵ- ਇੱਕ ਸਵਾ ਇੱਕ ਵਜੇ ਦਾ ਨਿਕਲਿਆ ਹੋਇਆ ਵਾਂ।
ਅੱਛਾ।
ਹਾਂਜੀ, ਚੌੜੇ ਬਾਜ਼ਾਰ ਚੋਂ ਆਏ ਆ ਤੇ ਗਊਸ਼ਾਲਾ ਗਏ ਸੀਗੇ ਤੇ ਫਿਰ ਲਵਲੀ ਵਾਲੇ ਕੋਲ ਗਏ ਸਵੀਟਸ ਲੈਣ ਵਾਸਤੇ ਤੇ ਹੁਣ ਕੈਂਪ 'ਚ ਦੇਖ ਰਹੇ ਰੱਖੜੀਆਂ ਵਾਸਤੇ, ਥੋੜਾ ਘੁੰਮ ਘੰਮ ਕੇ ਆਏ ਆ।
ਹੂੰ ਹੂੰ ਅੱਛਾ। ਹੂੰ ਹੂੰ ਅੱਛਾ, ਮਤਲਬ ਹਾਂਜੀ।
ਤੇ ਹਾਂ, ਥੋੜੇ ਸਮਾਂ ਚਾਰ ਚਾਰ ਤਿੰਨ ਸਾਢੇ ਤਿੰਨ ਘੰਟੇ ਹੋ ਗਏ ਆ ਗਰਮੀ 'ਚ ਘੁੰਮਦੇ ਵੇਲੇ।
ਓਹੋ ਸਰ, ਮਤਲਬ ਅੱਜ ਤੁਸੀਂ ਸਪੈਸ਼ਲ ਛੁੱਟੀ ਲਿੱਤੀ ਹੈ ਕਿਉਂਕਿ ਤੁਸੀਂ ਆਪਣੀ ਮਿਸਿਸ ਨਾਲ ਸ਼ਾਪਿੰਗ ਕਰਾਣੀ ਹੈ।
ਹਾਂਜੀ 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 ਹਾਂਜੀ।
ਅੱਛਾ, ਤੇ ਤੁਹਾਨੂੰ ਕੀ ਲੱਗਦਾ ਵੀ ਮਤਲਬ ਅੱਜ ਤੁਹਾਡਾ ਬੈਂਕ ਬੈਲੈਂਸ ਮਤਲਬ ਪੂਰਾ ਹਿੱਲਣ ਵਾਲਾ ਹੈ?
ਹੁਣ ਕੀ ਕਰੀਏ, ਲਾਈਫ ਪਾਰਟਨਰ ਹੈਗਾ, ਉਹਦੇ ਨਾਲ ਸਾਰਾ ਦੇਖਣਾ ਪੈਂਦਾ ਨਾ।
ਅੱਛਾ। ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਉਹਦੇ ਨਾਲ ਹੀ ਹੈ ਘਰ-ਬਾਰ ਸਾਰਾ, ਉਹਦੇ ਨਾਲ ਹੀ ਹੈਗਾ। ਹਾਂਜੀ ਹਾਂਜੀ।
ਹੂੰ ਹੂੰ ਹਾਂਜੀ, ਤੇ ਮਤਲਬ ਤੁਹਾਡੀ ਵਾਈਫ ਕਿੰਨੇ ਕੁ ਐਕਸਾਈਟਿਡ ਨੇ? ਵੈਸੇ ਤਾਂ ਐਕਸਾਈਟਮੈਂਟ ਸਾਰੀ ਨਜ਼ਰ ਆ ਹੀ ਰਹੀ ਹੈ, ਪਰ ਫਿਰ ਵੀ ਤੁਹਾਡਾ ਕੀ ਕਹਿਣਾ?
ਹੁਣ ਉਹਨਾਂ ਦੇ ਬ੍ਰਦਰ ਹੈਗੀਆਂ ਨੇ, ਅੱਗੇ ਕੁੜੀਆਂ ਆਈਆਂ ਹੋਈਆਂ ਨੇ, ਸਾਰੇ ਜਵਾਈਆਂ ਨੇ ਆਉਣਾ ਵਾ, ਸਾਰਾ ਕੁਝ ਦੇਖਣਾ ਪੈਂਦਾ ਵਾ।
ਹੂੰ ਹਾਂਜੀ ਹਾਂਜੀ।
ਹੁਣ ਬਾਕੀ ਬੈਂਕ ਬੈਲੈਂਸ ਤੁਸੀਂ ਸਮਝ ਸਕਦੇ ਹੋ, ਖੁਦ ਸਮਝਦਾਰ ਹੋ।
ਹਾਂ, ਬਿਲਕੁਲ ਬਿਲਕੁਲ, ਮਤਲਬ ਵੇਖ ਸਕਦੇ ਹਾਂ।
ਹਾਂ ਹਾਂ। ਤੇ ਹਾਲੇ ਹੈਗੇ ਆ ਘੰਟਾ ਡੇਢ ਘੰਟਾ ਹੋਰ ਸ਼ਾਪਿੰਗ ਕਰਨੀ ਹਾਲੇ, ਹਾਂ, ਸ਼ਾਮ ਤੱਕ ਦੀ।
ਓਹੋ।
ਹਾਂਜੀ।
ਹੂੰ ਹੂੰ ਤੇ ਸਰ, ਮਤਲਬ ਇਸ ਤੋਂ ਤੁਹਾਨੂੰ ਕੀ ਪਤਾ ਲੱਗਦਾ ਹੈ ਵੀ ਅਕਸਰ ਅਸੀਂ ਸੁਣਦੇ ਹਾਂ ਵੀ ਕਿਹਾ ਜਾਂਦਾ ਵੀ ਜਿਹੜੀ ਕੁੜੀਆਂ ਨੇ, ਜਿਹੜੀ ਫੀਮੇਲਸ ਨੇ, ਉਹਨਾਂ ਨੂੰ ਸ਼ਾਪਿੰਗ ਬਹੁਤ ਜ਼ਿਆਦਾ ਪਸੰਦ ਹੈ, ਤੇ ਇਸ ਗੱਲ ਉੱਤੇ ਤੁਹਾਡਾ ਕੀ ਕਹਿਣਾ?
ਅੱਛੀ ਗੱਲ ਹੈ, ਉਹ ਵੀ ਪਰਿਵਾਰ ਵਾਸਤੇ ਹੀ ਕਰਦੀਆਂ ਨੇ, ਆਪਣੇ ਵਾਸਤੇ ਕੋਈ ਕੁਛ ਨਹੀਂ ਕਰਦੀਆਂ ਨੇ, ਸਭ ਪਰਿਵਾਰ ਵਾਸਤੇ ਕਰਦੀਆਂ ਨੇ।
ਹੂੰ ਹੂੰ
ਬੱਚੇ ਨੇ, ਭਰਾ ਵਾ, ਸਭ ਦੇ ਸਭ ਨੂੰ ਲੈ ਕੇ ਚੱਲਣ ਵਾਲੇ ਨੇ।
ਹੂੰ ਹੂੰ
ਹਾਂ, ਹਾਂਜੀ ਹਾਂਜੀ ਹਾਂਜੀ।
ਬਿਲਕੁਲ ਬਿਲਕੁਲ। ਤੇ ਸਰ, ਅਸੀਂ ਵੇਖ ਸਕਦੇ ਹਾਂ ਤੁਸੀਂ ਧੁੱਪ ਵਿੱਚ ਖੜੇ ਹੋ, ਫਿਰ ਵੀ ਸ਼ਿਕਾਇਤ ਤੁਹਾਡੇ ਵੱਲੋਂ ਕੋਈ ਵੀ ਨਹੀਂ ਹੈ।
ਨਹੀਂ, ਕੋਈ ਸ਼ਿਕਾਇਤ ਨਹੀਂ ਹੈ, ਨੋ।
ਹੂੰ ਹੂੰ ਅੱਛਾ ਸਰ, ਫਿਰ ਕੁਝ ਮਤਲਬ ਕੁਝ ਸ਼ਬਦ, ਮਤਲਬ ਕੁਝ ਵਰਡਸ ਆਪਣੀ ਵਾਈਫ ਲਈ।
ਲਾਈਫ ਪਾਰਟਨਰ ਹੈਗੇ ਨੇ, ਉਹਦੇ ਵਾਸਤੇ ਜੀ ਜੀ ਰਿਹਾ, ਕਮਾ ਰਿਹਾ, ਸਾਰਾ ਕੁਛ ਉਹਦੇ ਵਾਸਤੇ ਹੀ ਹੈ।
ਮੈਮ, ਅਸੀਂ ਵੇਖ ਰਹੇ ਸੀ ਤੁਸੀਂ ਰਾਖੀ ਸਿਲੈਕਟ ਕਰ ਰਹੇ ਸੀ ਤੇ ਬਹੁਤ ਜ਼ਿਆਦਾ ਚੂਜ਼ੀ ਨਜ਼ਰ ਆ ਰਹੇ ਸੀ ਤੁਸੀਂ।
ਹਾਂਜੀ, ਫਿਰ ਇਹ ਸਾਲ 'ਚ ਇੱਕ ਵਾਰੀ ਤਿਉਹਾਰ ਆਉਂਦਾ, ਫਿਰ ਹੁੰਦਾ ਕਿ ਮਨਪਸੰਦ ਲਈਏ ਰਾਖੀ ਆਪਣੇ ਭਰਾ ਵਾਸਤੇ, ਕਿ ਉਹਨਾਂ ਨੂੰ ਗੁੱਡ ਵਿਸ਼ਿਜ਼ ਦਈਏ, ਉਹ ਵੀ ਖੁਸ਼ ਹੋ ਜਾਣ ਤੇ ਸਾਡਾ ਮਨ ਵੀ ਖੁਸ਼ ਹੋ ਜਾਵੇ।
ਹੂੰ ਹੂੰ
ਉਹਨਾਂ ਨੂੰ ਦੁਆਵਾਂ ਦਈਏ ਕਿ ਉਹਨਾਂ ਦੀ ਜ਼ਿੰਦਗੀ ਅੱਗੇ ਵਧੀਆ ਬੀਤੇ, ਖੁਸ਼ੀਆਂ ਭਰਾ ਸਾਲ ਉਹਨਾਂ ਦਾ ਬੀਤੇ, ਰੱਖੜੀ ਵਧੀਆ ਜਾਵੇ ਉਹਨਾਂ ਦੀ, ਤਾਂ ਚੂਜ਼ ਕਰ ਕਰਕੇ ਲੈਂਦੇ ਆ।
ਅੱਛਾ, ਵੈਸੇ ਤਾਂ ਐਕਸਾਈਟਮੈਂਟ ਤੁਹਾਡੇ ਫੇਸ ਤੋਂ ਹੀ ਨਜ਼ਰ ਆ ਰਹੀ ਹੈ ਵੀ ਤੁਸੀਂ ਰੱਖੜੀ ਨੂੰ ਲੈ ਕੇ ਬਹੁਤ ਜ਼ਿਆਦਾ ਐਕਸਾਈਟਿਡ ਵੀ ਹੋ ਤੇ ਚੂਜ਼ੀ ਵੀ ਹੋ।
ਹਾਂਜੀ, ਉਹ ਤਾਂ ਹੈ ਹੀ ਹੈ। ਸਾਰੀਆਂ ਭੈਣਾਂ ਨੂੰ ਇਸ ਦਿਨ ਦਾ ਇੰਤਜ਼ਾਰ ਹੁੰਦਾ ਕਿ ਸਾਲ ਬਾਅਦ ਆਉਂਦਾ, ਭਰਾਵਾਂ ਦੀ ਉਮਰ ਲੰਬੀ ਹੋਵੇ, ਇਸ ਕਰਕੇ ਅਸੀਂ ਰੱਖੜੀ ਬੰਨ੍ਹਦੇ ਹਾਂ ਉਹਨਾਂ ਲਈ।
ਤੇ ਮੈਮ, ਕਿੰਨੇ ਕੁ ਟਾਈਮ ਬਾਅਦ ਤੁਸੀਂ ਆਪਣੇ ਭਰਾ ਨੂੰ ਮਿਲਣ ਜਾ ਰਹੇ ਹੋ?
ਭਰਾ ਨੂੰ ਤਾਂ ਲੋਕਲ ਹੀ ਹੈ ਮੇਰਾ ਭਰਾ, ਅਸੀਂ ਮਿਲਦੇ ਰਹਿੰਦੇ ਹਾਂ, ਪਰ ਇਹ ਤਿਉਹਾਰ ਦਾ ਇੱਕ ਅਲੱਗ ਹੀ ਮਜ਼ਾ ਆਨੰਦ ਹੁੰਦਾ ਵਾ, ਸਾਰੀਆਂ ਭੈਣਾਂ ਜਾਂਦੀਆਂ ਆਪਣੇ ਭਰਾਵਾਂ ਕੋਲ ਬੰਨ੍ਹਣ ਰੱਖੜੀ।
ਬਿਲਕੁਲ ਬਿਲਕੁਲ। ਤੇ ਮੈਮ, ਜਿਹੜਾ ਭਰਾ- ਭੈਣ ਭਰਾ ਦਾ ਜਿਹੜਾ ਰਿਸ਼ਤਾ ਹੁੰਦਾ ਹੈ, ਉਹ ਖੱਟਾ ਮਿੱਠਾ ਰਿਸ਼ਤਾ ਹੁੰਦਾ ਹੈ।
ਹਾਂਜੀ।
ਤੇ ਤੁਹਾਡੀ ਕੋਈ ਬਚਪਨ ਦੀ ਅਜਿਹੀ ਯਾਦ ਜਿਹੜੀ ਤੁਸੀਂ ਨਾ ਹੁਣ ਵੀ ਸੋਚ ਕੇ, ਜਿਵੇਂ ਕਹਿੰਦੇ ਨਾ ਮਿੰਨਾ ਮਿੰਨਾ ਹੱਸਣਾ, ਤੁਸੀਂ ਉੱਦਾਂ ਹੱਸਦੇ ਹੋ ਜਦ ਵੀ ਤੁਹਾਨੂੰ ਯਾਦ ਆਉਂਦੀ ਹੈ?
ਹਾਂ, ਮੈਂ ਜਿੱਦਾਂ ਕੋਈ ਵੀ ਅਸੀਂ ਦੁਕਾਨ ਤੋਂ ਕੋਈ ਟੋਫੀ ਚੋਕਲੇਟ ਲੈਣ ਜਾਂਦੇ ਸੀ, ਮੈਨੂੰ ਆਦਤ ਹੁੰਦੀ ਸੀਗੀ ਕਿ ਮੈਂ ਥੋੜ੍ਹੀ ਥੋੜ੍ਹੀ ਕਰਕੇ ਚੀਜ਼ ਖਾਂਦੀ ਸੀਗੀ, ਤੇ ਮੇਰਾ ਭਰਾ ਜਿਹੜਾ ਹੁੰਦਾ ਸੀਗਾ ਉਹ ਇੱਕੋ ਦਮ ਸਾਰੀ ਚੀਜ਼ ਖਾ ਲੈਂਦਾ ਸੀਗਾ, ਤੇ ਉਹਨੇ ਖਾ ਕੇ ਆਪਣੀ ਮੇਰੀ ਖੋਹ ਕੇ ਲੈ ਜਾਣੀ, ਤੇ ਮੈਂ ਰੋਂਦੀ ਰਹਿ ਜਾਂਦੀ ਹੁੰਦੀ ਸੀਗੀ ਕਿ ਉਹ ਮੇਰੀ ਲੈ ਗਿਆ, ਲੈ ਗਿਆ। ਉਹ ਮੈਨੂੰ ਯਾਦ ਆਉਂਦੀ ਹੈ।
ਅੱਛਾ, ਸਹੀ ਹੈ, ਸਹੀ ਹੈ। ਤੇ ਮੈਮ, ਮਤਲਬ ਹੋਰ ਤੁਸੀਂ ਕੀ ਕਹਿਣਾ ਚਾਹੋਗੇ ਰੱਖੜੀ ਨੂੰ ਲੈ ਕੇ? ਤੁਹਾਡਾ ਫੇਵਰੇਟ ਫੈਸਟੀਵਲ ਹੈ?
ਹਾਂਜੀ, ਵੈਸੇ ਤਾਂ ਦੀਵਾਲੀ ਵੀ ਫੇਵਰੇਟ ਹੈ ਤੇ ਰਾਖੀ ਵੀ, ਸਾਰੀਆਂ ਭੈਣਾਂ ਨੂੰ ਇਸ ਦਿਨ ਦਾ ਇੰਤਜ਼ਾਰ ਹੁੰਦਾ, ਫੇਵਰੇਟ ਹੀ ਹੈ।
ਅੱਛਾ, ਤੇ ਵਿਆਹ ਤੋਂ ਪਹਿਲਾਂ ਦੀ ਰਾਖੀ ਤੇ ਹੁਣ ਦੀ ਰਾਖੀ ਵਿੱਚ ਕਿੰਨਾ ਕੁ ਡਿਫਰੈਂਸ ਹੈ?
ਡਿਫਰੈਂਸ ਤਾਂ ਹੌਲੀ ਹੌਲੀ ਰਿਸ਼ਤਿਆਂ ਨੂੰ ਲੈ ਕੇ ਜਿੱਦਾਂ ਆ ਜਾਂਦਾ ਵਾ, ਪਰਿਵਾਰ ਵੱਧਦਾ ਜਾਂਦਾ ਵਾ, ਫਿਰ ਆਪਣੇ ਵੀ ਬੱਚੇ ਹੋ ਜਾਂਦੇ ਆ। ਫਿਰ ਜਦੋਂ ਕੁਆਰੇ ਹੁੰਦੇ ਆ ਤੇ ਇਹ ਹੁੰਦਾ ਵਾ ਕਿ ਬਸ ਘਰ ਹੀ ਭਰਾ ਹੁੰਦਾ ਵਾ ਤੇ ਉਹਦੇ ਰੱਖੜੀ ਬੰਨ੍ਹ ਦੇਣੀ ਆ ਉੱਠ ਕੇ। ਵਿਆਹ ਤੋਂ ਬਾਅਦ ਪਹਿਲਾਂ ਆਪਣੇ ਬੱਚਿਆਂ ਦਾ ਵੀ ਕਰਨਾ, ਆਪਣੀ ਨਨਦ ਨੇ ਆਉਣਾ, ਉਹਨਾਂ ਦੇ ਵੀ ਬਣਵਾਉਣੀ, ਭਰਾਵਾਂ ਨੇ, ਨਨਦ ਨੇ ਮੇਰੇ ਹਸਬੈਂਡ ਦੇ ਬੰਨ੍ਹਣੀ ਰੱਖੜੀ। ਫਿਰ ਵਿਆਹ ਤੋਂ ਬਾਅਦ ਉਹਨਾਂ ਕਰਕੇ ਫਿਰ ਆਪਣੇ ਘਰ ਜਾਣਾ ਹੁੰਦਾ, ਇਹ ਡਿਫਰੈਂਸ ਆਇਆ।
ਦੇਖ ਰਹੇ ਤੁਸੀਂ ਆਪਣੀ ਵਾਈਫ ਨੂੰ ਇੱਥੇ ਸ਼ਾਪਿੰਗ ਕਰਵਾਉਣ ਆਏ ਹੋ।
ਨਹੀਂ, ਉਹਨਾਂ ਦੀ ਚੁਆਇਸ ਹੈ, ਤਿਉਹਾਰ ਹੀ ਜਿਹੜਾ ਲੇਡੀਜ਼ ਦਾ, ਲੇਡੀਜ਼ ਦਾ ਚੁਆਇਸ ਚੁਆਇਸ ਹੈ ਕਿ ਉਹ ਠੀਕ ਹੈ, ਜੋ whatever she wants she can purchase.
ਹਾਂਜੀ ਹਾਂਜੀ ਬਿਲਕੁਲ।
ਇਹ ਤਾਂ ਭਾਈ ਭੈਣ ਦੇ ਹੀ ਆਪਣੇ ਪਿਆਰ ਦਾ ਤਿਉਹਾਰ ਆ।
ਹੂੰ ਹੂੰ
ਇਹ ਤੋਂ ਆਪਣੇ ਹਿੰਦੁਸਤਾਨ ਦਾ ਕਲਚਰ ਇਹ ਹੈ ਕਿ ਇੱਥੇ ਇੱਕ ਦੂਸਰੇ ਨਾਲ ਪਿਆਰ ਵੰਡਿਆ ਜਾਂਦਾ ਤੇ ਪਿਆਰ ਵੰਡਣ ਦਾ ਇੱਕ ਇਹ ਮੌਕਾ ਵੀ ਹੁੰਦਾ ਹੈ ਤੇ ਕੁਦਰਤ ਨੇ ਤਿਉਹਾਰ ਵੀ ਬਣਾਇਆ।
ਹੂੰ ਬਿਲਕੁਲ।
I think ਸਾਰਿਆਂ ਨੂੰ ਇਹ ਬੜੇ ਜ਼ੋਰ ਸ਼ੋਰ ਨਾਲ ਸੈਲੀਬ੍ਰੇਟ ਕਰਨਾ ਚਾਹੀਦਾ।
ਹੂੰ, ਬਿਲਕੁਲ ਸਰ, ਬਿਲਕੁਲ। ਤੇ ਸਰ, ਮਤਲਬ ਤੁਹਾਨੂੰ ਕਿੰਨਾ ਕੁ ਟਾਈਮ ਹੋ ਗਿਆ ਸ਼ਾਪਿੰਗ ਕਰਦਿਆਂ ਨੂੰ?
ਰਾਈਟ ਫਰੋਮ ਜਦੋਂ ਦੀ ਹੋਸ਼ ਸੰਭਾਲੀ ਹੈ। ਮੇਰਾ ਤਾਂ ਬਰਥ ਹੀ ਲੁਧਿਆਣੇ ਦਾ।
ਹਾਂਜੀ।
ਪਹਿਲੇ ਆਪਣੀ ਸਿਸਟਰ ਜਾਂਦੀਆਂ ਰਹੀਆਂ, ਹੁਣ ਬੱਚਿਆਂ ਦੇ ਜਾਂਦੀਆਂ, ਸਭ ਕੁਛ ਹੈ, ਆਪਣੀਆਂ ਭੈਣਾਂ ਵੀ ਜਾਂਦੀਆਂ। ਬਾਕੀ ਠੀਕ ਹੈ, ਜਿਸ ਤਰ੍ਹਾਂ ਵੀ ਕੁਦਰਤ ਚਲਾ ਰਹੀ ਹੈ, ਚੱਲ ਰਿਹਾ।
ਹਾਂਜੀ ਸਰ, ਸਹੀ ਹੈ। ਤੇ ਮਤਲਬ ਮੈਮ ਨੂੰ ਕਿੰਨਾ ਟਾਈਮ ਹੋ ਗਿਆ ਹੁਣ ਅੱਜ, ਮਤਲਬ ਕਿੰਨੇ ਵਜੇ ਤੁਸੀਂ ਸ਼ਾਪਿੰਗ ਸਟਾਰਟ ਕਰਤੀ ਸੀ?
ਨਾ, ਜਸਟ ਜਸਟ ਹੁਣੇ ਅਸੀਂ ਆਏ ਹਾਂ, ਆਫਿਸ ਦੇ ਵਿੱਚੋਂ ਆਏ ਹਾਂ ਜਸਟ।
ਮਤਲਬ ਤੁਸੀਂ ਆਫਿਸ ਵਿੱਚੋਂ ਸਪੈਸ਼ਲੀ ਤੁਸੀਂ ਹਾਫ ਡੇ ਲਿਆ ਸਿਰਫ ਮੈਮ ਨੂੰ ਸ਼ਾਪਿੰਗ ਕਰਾਉਣ ਲਈ?
ਨਹੀਂ, ਹਾਫ ਡੇ ਨਹੀਂ, ਨਹੀਂ ਨਹੀਂ I am advocate by profession.
Okay.
ਮੈਂ ਆਪਣਾ ਆਫਿਸ ਵਧਾ ਕੇ ਆ ਗਿਆ ਕਿ ਚਲੋ ਥੋੜੀ ਦੇਰ ਪਹਿਲੇ ਛੁੱਟੀ ਕਰ ਲਈ, ਅਦਰਵਾਈਜ਼ ਪੰਜ ਵਜੇ ਤੱਕ ਆਫਿਸ ਹੁੰਦੇ ਆ, ਕਿ ਚਲੋ ਜਿਹੜੀ ਸ਼ਾਪਿੰਗ ਕਰਨੀ ਕਰ ਲਈ।
ਅੱਛਾ। ਹਾਂਜੀ ਹਾਂਜੀ। ਹੂੰ ਹੂੰ ਬਿਲਕੁਲ।
That is,
ਤੇ ਸਰ, ਅਸੀਂ ਵੇਖ ਸਕਦੇ ਹਾਂ ਵੀ ਮੈਮ ਬਹੁਤ ਜ਼ਿਆਦਾ ਐਕਸਾਈਟਿਡ ਨੇ ਤੇ ਬੜੇ ਚੂਜ਼ੀ ਨਜ਼ਰ ਆ ਰਹੇ ਆ ਰੱਖੜੀ ਨੂੰ ਲੈ ਕੇ। ਮਤਲਬ ਸਿਰਫ ਰੱਖੜੀ ਨੂੰ ਲੈ ਕੇ ਚੂਜ਼ੀ ਜਾਂ ਹਰ ਇੱਕ ਚੀਜ਼ ਵਿੱਚ?
ਇਹ ਤੁਸੀਂ ਬੈਟਰ ਜਾਣਦੇ ਹੋ ਕਿ ਲੇਡੀਜ਼ ਤਾਂ ਹਰ ਚੀਜ਼ 'ਚ ਚੂਜੀ ਹੋ ਚੁੱਕੀਆਂ।
ਬਿਲਕੁਲ।
ਬੰਦੇ ਨੇ ਤਾਂ ਪੈਂਟ ਸ਼ਰਟ ਪਾਣੀ ਹੁੰਦੀ ਹੈ, ਉਹ ਪਾਣੀ ਹੈ, ਤੇ ਲੇਡੀ ਨੇ ਪਾਣੇ ਹੋ ਤਾਂ ਇੱਕ ਸੂਟ ਨਹੀਂ, ਸੌ ਸੂਟ ਖੋਲ੍ਹਣੇ ਪੈਂਦੇ ਆ।
ਹਾਂਜੀ।
ਲੇਡੀ ਜ਼ਿਆਦਾ ਚੂਜੀ ਨੇ, ਇਹ ਤਾਂ ਇਹਦੇ ਕੁਝ ਕਹਿਣ ਦੀ ਜ਼ਰੂਰਤ ਨਹੀਂ। I can not comment on this point.
ਬਿਲਕੁਲ ਬਿਲਕੁਲ। ਤੇ ਸਰ, ਤੁਹਾਨੂੰ ਕੀ ਲੱਗਦਾ ਹੈ, ਕਿੰਨੀ ਕੁ ਲੰਬੀ ਇਹ ਸ਼ਾਪਿੰਗ ਚੱਲਣ ਵਾਲੀ ਹੈ?
Just I think so more than one hour, ਕਿਉਂਕਿ ਹਜੇ ਮਿਠਾਈ ਵਗੈਰਾ ਵੀ ਲੈਣੀ ਆ, ਗਿਫਟਸ ਵੀ ਲੈਣੇ ਆ, ਟਾਈਮ ਤਾਂ ਲੱਗੇਗਾ।
ਹੂੰ। ਆਹ, ਹਾਂਜੀ ਮੈਮ, ਅਸੀਂ ਵੇਖ ਰਹੇ ਹਾਂ ਤੁਸੀਂ ਬਹੁਤ ਹੀ ਧਿਆਨ ਨਾਲ ਹਰ ਇੱਕ ਰੱਖੜੀ ਵੇਖ ਰਹੇ ਹੋ, ਇੰਨੇ ਜ਼ਿਆਦਾ ਚੂਜ਼ੀ ਹੋ?
ਬਿਲਕੁਲ।
ਮਤਲਬ ਕੋਈ ਕੰਪਰੋਮਾਈਜ਼ ਨਹੀਂ ਕਰਨਾ ਵੀਰੇ ਦੀ ਖੁਸ਼ੀ ਨਾਲ।
ਨੋ।
ਅੱਛਾ।
ਹਾਂਜੀ ਹਾਂਜੀ।
ਕਿੰਨੇ ਕੁ ਟਾਈਮ ਬਾਅਦ ਹੁਣ ਤੁਸੀਂ ਆਪਣੇ ਵੀਰੇ ਨੂੰ ਮਿਲਣ ਜਾ ਰਹੇ ਹੋ?
ਸਭ ਤਕਰੀਬਨ ਪੰਜ ਛੇ ਮਹੀਨੇ ਬਾਅਦ।
ਅੱਛਾ, ਠੀਕ ਹੈ ਠੀਕ ਹੈ।
ਹਾਂਜੀ।
ਤੇ ਅਸੀਂ ਵੇਖ ਰਹੇ ਤੁਸੀਂ ਹੱਥ ਵਿੱਚ ਇੱਕ ਰੱਖੜੀ ਫੜੀ ਹੋਈ ਹੈ, ਤੁਹਾਨੂੰ ਪਸੰਦ ਹੈ?
ਕੋਸ਼ਿਸ਼ ਹੈ ਵੀ ਪਸੰਦ ਆ, ਦੇਖੀ ਵੈਸੇ ਅੱਛੀ ਲੱਗੀ, ਇਸ ਲਈ ਮੈਂ ਦੇਖੀ।
ਹੂੰ ਹੂੰ। ਤੇ ਮੈਮ, ਮਤਲਬ ਜਿਵੇਂ ਭੈਣ ਭਰਾ ਦਾ ਜਿਹੜਾ ਰਿਸ਼ਤਾ ਹੁੰਦਾ, ਉਹ ਬੜਾ ਪਿਆਰਾ ਰਿਸ਼ਤਾ ਹੁੰਦਾ ਹੈ। ਲੜਾਈ ਵੀ ਹੁੰਦੀ ਹੈ, ਪਿਆਰ ਵੀ ਹੁੰਦਾ ਹੈ।
ਹਾਂਜੀ ਹਾਂਜੀ।
ਤੇ ਤੁਹਾਡੀ ਕੋਈ ਬਚਪਨ ਦੀ ਅਜਿਹੀ ਯਾਦ, ਮੈਮਰੀ ਕੋਈ ਵਧੀਆ ਜੀ, ਜਿਹੜੀ ਤੁਸੀਂ ਸਾਡੇ ਨਾਲ ਸਾਂਝਾ ਕਰਨਾ ਚਾਹੋ?
ਨਹੀਂ, ਛੋਟੇ ਹੁੰਦੇ ਤਾਂ ਤੁਹਾਨੂੰ ਪਤਾ ਹੀ ਹੈ, ਕਦੇ ਲੜੀਦਾ ਸੀ, ਕਦੇ ਗੁੱਸੇ ਹੋ ਜਾਈਦਾ ਸੀ, ਕਦੇ ਉਹਨੂੰ ਮਾਰੀਦਾ ਸੀ, ਉਹ ਸਾਨੂੰ ਮਾਰਦੇ ਸੀ।
ਹਾਂਜੀ ਹਾਂਜੀ ਬਿਲਕੁਲ।
ਬਸ ਇੱਦਾਂ ਛੋਟੀ ਮੋਟੀ ਨੋਕ ਝੋਕ ਤਾਂ ਹੁੰਦੀ ਹੋਈ ਰਹਿੰਦੀ ਹੈ।
ਹੂੰ ਹੂੰ। ਅੱਛਾ। ਤੇ ਹੁਣ ਮਤਲਬ ਹੋਰ ਤੁਸੀਂ ਕੀ ਕੀ ਸ਼ਾਪਿੰਗ ਕਰਨੀ ਆ?
ਗਿਫਟ ਵਗੈਰਾ ਹਜੇ ਲੈਣੇ ਆ, ਹਜੇ ਤਾਂ ਰੱਖੜੀ ਦੇਖਣ ਲੱਗੇ, ਮਠਿਆਈ ਵਗੈਰਾ, ਗਿਫਟ ਵਗੈਰਾ।
ਹੂੰ ਹੂੰ। ਤੇ ਮੈਮ, ਤੁਹਾਡੀ ਸਮਾਈਲ ਬਹੁਤ ਜ਼ਿਆਦਾ ਪਿਆਰੀ ਹੈ, ਰੱਖੜੀ ਕਰਕੇ ਤੁਹਾਡੀ ਜਿਹੜੀ ਐਕਸਾਈਟਮੈਂਟ ਹੈ ਉਹ ਸਾਫ਼ ਨਜ਼ਰ ਆ ਰਹੀ ਹੈ।
ਉਹ ਸਾਰਿਆਂ ਨੂੰ ਹੁੰਦੀ ਹੈ ਜੀ।
ਬਿਲਕੁਲ।
ਰੱਖੜੀ ਦਾ ਤਿਉਹਾਰ ਹੀ ਇੱਦਾਂ ਦਾ ਇੱਕ ਹੈਗਾ ਕਿ ਖੁਸ਼ੀ ਹੁੰਦੀ ਹੋਈ ਹੈ ਭੈਣਾਂ ਨੂੰ।
ਹੂੰ ਹੂੰ। ਹਾਂਜੀ, thank you ma'am.
ਹੈ।
ਜਿਵੇਂ ਕਿ ਤੁਸੀਂ ਵੇਖਿਆ, ਭੈਣਾਂ ਜੋ ਨੇ ਉਹ ਬਹੁਤ ਜ਼ਿਆਦਾ ਐਕਸਾਈਟਿਡ ਨਜ਼ਰ ਆ ਰਹੀਆਂ ਨੇ। ਇੰਨਾ ਹੀ ਨਹੀਂ, ਜਿਹੜੀ ਭੈਣਾਂ ਨੇ ਉਹ ਆਪਣੇ ਭਰਾਵਾਂ ਦੀ ਰੱਖੜੀਆਂ ਨੂੰ ਲੈ ਕੇ ਵੀ ਬਿਲਕੁਲ ਕੰਪਰੋਮਾਈਜ਼ ਕਰਨਾ ਨਹੀਂ ਚਾਹੁੰਦੀਆਂ। ਹਰ ਇੱਕ ਛੋਟੀ ਤੋਂ ਛੋਟੀ ਗੱਲ ਜਿਹੜੀ ਹੈ ਉਹਨੂੰ ਬਰੀਕੀ ਨਾਲ ਵੇਖੀ ਜਾ ਰਹੀ ਹੈ। ਇਹ ਭੈਣਾਂ ਦਾ ਤਿਉਹਾਰ ਹੈ ਤੇ ਭੈਣਾਂ ਵਿੱਚ ਬਹੁਤ ਜ਼ਿਆਦਾ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈ। ਤੁਹਾਡਾ ਰੱਖੜੀ ਦਾ ਕੀ ਪਲਾਨ ਹੈ, ਸਾਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਤੇ ਇੱਦਾਂ ਦੇ ਅਪਡੇਟਸ ਲਈ ਵੇਖਦੇ ਰਹੋ city home news. Cameraman Jaswinder ਦੇ ਨਾਲ ਮੈਂ ਮਹਿਕ।